ਮੈਂ ਵਿਕਰਮਜੀਤ ਸਿੰਘ ਰਾਣਾ, ਤੁਸੀਂ ਦੇਖ ਰਹੇ ਹੋ B R News Punjabi. ਅਸੀਂ ਇਸ ਟਾਈਮ ਸਰਦਾਰ ਮੁਖਰ ਸਿੰਘ ਐਮਐਲਏ ਦੀ ਕੋਠੀ ਪਹੁੰਚੇ ਹਾਂ, ਜਿੱਥੇ ਉਹਨਾਂ ਦੀ ਨੂੰਹ ਰਿਤੂ ਜੀ ਅ, ਬੱਚਿਆਂ ਨੂੰ ਬੁਲਾ ਕੇ ਭੈਣ ਭਾਈ ਦਾ ਪਿਆਰ ਵਧਾਉਣ ਵਾਸਤੇ ਤੇ ਬੱਚਿਆਂ ਤੋਂ ਰੱਖੜੀ ਇੱਕ ਦੂਜੇ ਦੇ ਬਣਾ ਰਹੇ ਨੇ। ਆਪਾਂ ਭੈਣ ਜੀ ਨਾਲ ਗੱਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਰਿਤੂ ਸਵੇਰਾ। ਮੈਂ ਇੱਥੇ ਇਹਨਾਂ ਬੱਚਿਆਂ ਨੂੰ ਕਾਫੀ ਟਾਈਮ ਤੋਂ ਬੱਚਿਆਂ ਨੂੰ ਟਿਊਸ਼ਨ ਪੜ੍ਹਾ ਰਹੀ ਹਾਂ ਤੇ ਇਹ ਬੱਚਿਆਂ ਦੇ ਨਾਲ ਤਿਉਹਾਰ ਮਨਾਉਣ ਦਾ ਕੁਛ ਅਲੱਗ ਹੀ ਚੰਗਾ ਲੱਗਦਾ ਹੁੰਦਾ ਹੈ, ਕਿਉਂਕਿ ਇਹ ਬੱਚੇ ਨੇ ਜਿਹੜੇ ਜ਼ਰੂਰਤਮੰਦ ਬੱਚੇ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਬੱਚਿਆਂ ਦੇ ਕੋਲ ਇੰਨਾ ਨਹੀਂ ਹੁੰਦਾ ਕਿ ਕਿਸੇ ਤਰ੍ਹਾਂ ਦੀ ਗਿਫਟ ਤਿਉਹਾਰ ਆਪਦੇ ਭੈਣ ਭਾਈਆਂ ਨੂੰ ਦੇ ਸਕਣ। ਤੇ ਇਸ ਕਰਕੇ ਇਹਨਾਂ ਬੱਚਿਆਂ ਨੂੰ ਮੈਂ ਸੋਚਿਆ ਕਿ ਇਕੱਠੇ ਬੁਲਾਇਆ ਜਾਵੇ ਤੇ ਇੱਕ ਦੂਜੇ ਨੂੰ ਇਹ ਰੱਖੜੀ ਵੀ ਬੰਨ੍ਹ ਲੈਣਗੇ ਤੇ ਗਿਫਟ ਸਾਡੇ ਵੱਲੋਂ ਜੋ ਕੁਛ ਅਸੀਂ ਕਰ ਸਕਦੇ ਹਾਂ। ਸਾਡਾ ਵੀਰ ਹੈ ਇੱਥੇ, ਇਹਦੀ ਆਪਦੀ ਵੀ ਕੋਈ ਭੈਣ ਨਹੀਂ ਤੇ ਅਮਨ ਸ਼ਰਮਾ ਨਾਮ ਹੈ ਇਹਨਾਂ ਦਾ, ਸਾਡੀ ਗਲੀ ਵਿੱਚ ਹੀ ਰਹਿੰਦੇ। ਅੱਗੇ ਇਹਨਾਂ ਦੀ ਕੋਈ ਬੇਟੀ ਵੀ ਨਹੀਂ ਹੈਗੀ। ਤੇ ਵੀਰੇ ਦਾ ਮੈਨੂੰ ਸਵੇਰ ਫੋਨ ਆਇਆ, ਕਹਿੰਦਾ ਵੀ ਭੈਣ ਨੇ ਮੈਨੂੰ ਭਾਬੀ ਕਹਿੰਦੇ ਆ ਵੀ ਰੱਖੜੀ ਮੈਂ ਕਿਵੇਂ ਕਰੀਏ? ਮੈਂ ਕਿਹਾ ਦੇਖ ਲੈਂਦੇ ਆ ਵੀਰੇ, ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਆਪਾਂ ਸਾਰੇ ਬੱਚਿਆਂ ਨੂੰ ਬੁਲਾ ਕੇ ਤੇ ਮਨਾ ਲਾਂਗੇ ਰੱਖੜੀ ਇਕੱਠੇ ਜਣੇ। ਤੇ ਤਾਂ ਕਰਕੇ ਇਹ ਭੈਣ ਭਰਾ ਦੇ ਭਰਾ ਪਿਆਰ ਨੂੰ ਦਰਸਾਉਂਦਾ ਹੋਇਆ ਤਿਉਹਾਰ ਬਹੁਤ ਸਾਲਾਂ ਤੋਂ, ਸਦੀਆਂ ਤੋਂ ਚੱਲਿਆ ਆਉਂਦਾ ਹੈ। ਤੇ ਕੱਲ ਵੀ ਅਸੀਂ ਗਏ ਸੀਗੇ ਇੱਥੇ ਸਿਵਲ ਡਿਫੈਂਸ ਦੇ ਸਾਡੇ ਵੀਰ ਨੇ, ਉਹਨਾਂ ਤੇ ਅਸੀਂ ਰੱਖੜੀ ਬੰਨ੍ਹ ਕੇ ਆਏ ਹਾਂ। ਤੇ ਇਹ ਸਭ ਤੋਂ ਪਵਿੱਤਰ ਤਿਉਹਾਰ ਹੈ, ਭੈਣ ਭਰਾ ਦਾ ਜਿਹੜਾ ਰਿਸ਼ਤਾ ਹੈ ਨਾ, ਸਭ ਤੋਂ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਹੈ। ਤੇ ਉਸੇ ਨੂੰ ਦਰਸਾਉਂਦਾ ਹੋਇਆ ਉਸ ਤਿਉਹਾਰ ਨੂੰ ਮਨਾਉਣ ਵਾਸਤੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ।
ਇਹ ਸੂਟ ਬੱਚਿਆਂ ਨੂੰ ਤੁਸੀਂ ਦੇ ਰਹੇ ਹੋ ਸਾਰੇ?
ਹਾਂਜੀ, ਸਾਰੇ ਬੱਚਿਆਂ ਨੂੰ ਸੂਟ ਦੇ ਰਹੇ ਹਾਂ।
ਮੁੰਡਾ ਮਤਲਬ ਮੁੰਡਿਆਂ ਕੋਲੋਂ ਕੁੜੀਆਂ ਨੂੰ ਸੂਟ ਦਵਾ
ਜੀ ਜੀ ਹਾਂਜੀ, ਭਰਾ ਦੇ ਰਹੇ ਨੇ ਜੀ ਭੈਣਾਂ ਨੂੰ ਆਪਦੀਆਂ। ਹਾਂਜੀ, ਤੇ ਭੈਣਾਂ ਰੱਖੜੀ ਬੰਨ੍ਹ ਰਹੀਆਂ ਨੇ।
ਰੱਖੜੀ ਬੰਨ੍ਹ, ਠੀਕ।
ਬੰਦ ਹੋ। ਇਹ ਇੱਕ ਸੂਟ ਦੇ।
ਤੁਸੀਂ ਦੇਖ ਰਹੇ ਹੋ ਦੇਖ ਰਹੇ ਹੋ ਵੀਰਾਂ ਵੱਲੋਂ ਭੈਣਾਂ ਨੂੰ ਸੂਟ ਦਿੱਤੇ ਜਾ ਰਹੇ ਨੇ। ਭੈਣਾਂ ਵੀਰਾਂ ਦੇ ਟਿੱਕਾ ਲਾ ਕੇ ਰੱਖੜੀ ਬੰਨ੍ਹ ਰਹੀਆਂ ਨੇ।
ਸਾਡੇ ਭੀਮਾ ਜੀ ਜੋ ਸਮਾਜ ਸੇਵੀ ਨੇ, ਜਿਨ੍ਹਾਂ ਨੇ ਨਸ਼ਿਆਂ ਦੇ ਵਿਰੁੱਧ ਬੀੜਾ ਚੱਕਿਆ ਤੇ ਕਾਫੀ ਸਰਗਰਮ ਨੇ ਨਸ਼ੇ ਦੇ ਵਿਰੁੱਧ, ਇਹ ਪੂਰੀ ਪ੍ਰਸ਼ਾਸਨ ਦੀ ਮਦਦ ਕਰ ਰਹੇ ਨੇ ਤਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ। ਭੀਮਾ ਜੀ ਆਪਣੀ ਭੈਣਾਂ ਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲੈਂਦੇ ਨੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਛੋਟੀਆਂ ਛੋਟੀਆਂ ਬੱਚੀਆਂ ਵੱਲੋਂ ਆਪਣੇ ਵੀਰਾਂ ਦੇ ਰੱਖੜੀਆਂ ਬੰਨ੍ਹੀਆਂ ਜਾ ਰਹੀਆਂ ਨੇ।
ਕੋਈ ਨੀਚੇ ਬੈਠ ਕੇ ਦੇਖਣਾ, ਨੀਚੇ ਬੈਠ ਕੇ, ਨੀਚੇ ਬੈਠ ਕੇ।
ਵੀਰ ਭੈਣਾਂ ਨੂੰ ਸੂਟ ਦੇ ਕੇ ਤੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲੈ ਰਹੇ ਨੇ।
लक्ष्य
ਜੋ ਭੀਮਾ ਪੰਡਿਤ ਜੀ ਦਾ ਬੇਟਾ ਹੈ, ਉਹ ਵੀ ਭੈਣਾਂ ਕੋਲੋਂ ਰੱਖੜੀ ਬੰਨ੍ਹਵਾ ਕੇ ਆਸ਼ੀ- ਆਸ਼ੀਰਵਾਦ ਲੈ ਰਿਹਾ ਭੈਣਾਂ ਦਾ। ਲੱਖੇ ਵੱਲੋਂ ਭੈਣ ਨੂੰ ਸੂਟ ਦੇ ਕੇ ਆਸ਼ੀਰਵਾਦ ਲੈਂਦੇ ਹੋਏ।
मैं जाऊँ।
ਬੜੇ ਹੀ ਪਿਆਰ ਨਾਲ ਭੈਣਾਂ ਵੀਰਾਂ ਦੇ ਰੱਖੜੀਆਂ ਬੰਨ੍ਹ ਰਹੀਆਂ ਨੇ। ਇਹ ਛੋਟੇ ਛੋਟੇ ਬੱਚੇ ਰੱਖੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾ ਰਹੇ ਨੇ, ਬੜੀਆਂ ਖੁਸ਼ੀਆਂ ਨਾਲ ਮਨਾ ਰਹੇ ਨੇ। ਸਭ ਤੋਂ ਪਵਿੱਤਰ ਤਿਉਹਾਰ ਰੱਖੜੀ ਦਾ ਸਭ ਤੋਂ ਪਵਿੱਤਰ ਤਿਉਹਾਰ ਹੈ। ਵੀਰ ਭੈਣਾਂ ਦੀ ਰੱਖਿਆ ਕਰਨ ਵਾਸਤੇ ਵਚਨਬੱਧ ਹੁੰਦੇ ਨੇ,
ਬੱਬੂ ਬਾਬਾ ਬੱਬੂ ਬੱਬੂ।
ਤਾਂ ਕਿ ਕਿਸੇ ਦੀ ਔਕੜ ਭੈਣਾਂ ਤੇ ਆਉਂਦੀ ਹੈ ਤਾਂ ਵੀਰ ਚਟਾਨ ਵਾਂਗ ਖੜ੍ਹ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਵੀਰ ਭੈਣ ਨੂੰ ਸੂਟ ਦੇ ਕੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲੈਂਦੇ ਨੇ।
ਆਂਟੀ ਆਂਟੀ।
और कौन आ आ जाओ, अभी इकट्ठी आ जाओ, सभी आओ, आ जाओ, आ जाओ। हाँ हाँ सभी आओ, बनवाओ।
ਛੋਟੇ ਛੋਟੇ ਬੱਚੇ ਬੜੀ ਖੁਸ਼ੀ ਨਾਲ ਤਿਉਹਾਰ ਨੂੰ ਮਨਾ ਰਹੇ ਨੇ।
हाँ हाँ आ जाओ, आ जाओ, आओ बेटे।
ਭੈਣ ਰਿਤੂ ਸੇਵਾ ਜੀ ਦਾ ਬਹੁਤ ਵੱਡਾ ਉਪਰਾਲਾ, ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਜੋ ਸੱਭਿਆਚਾਰਕ ਜਾਂ ਇਤਿਹਾਸਕ ਆਪਾਂ ਕਹਿ ਲਈਏ ਤਿਉਹਾਰ ਨੇ, ਉਹਨਾਂ ਬਾਰੇ ਵੀ ਚਾਨਣਾ ਪਾ ਰਹੇ ਨੇ ਵੀ ਕਿਵੇਂ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਸਦੀਆਂ ਤੋਂ ਚੱਲ ਰਹੇ ਤਿਉਹਾਰ ਨੂੰ ਰਿਤੂ ਸੇਵਾ ਜੀ ਬੜੇ ਹੀ ਪਿਆਰ ਨਾਲ ਬੱਚਿਆਂ ਨੂੰ ਦੱਸ ਰਹੇ ਨੇ ਤਿਉਹਾਰ ਮਨਾਉਣ ਬਾਰੇ। ਗੁਰੂ ਜੀ, ਕੀ ਹਾਲ ਹੈ? ਠੀਕ ਹੋ?
शमा, इधर से सूट पकड़ा बेटे। शमा, सूट पकड़ा बेटे।
सीधा सीधा।
और कौन सा रह गया? किसने नहीं बांधा?
आंटी।
नहीं बंधवाई किसी?
ओए, किधर रह गया?
इकट्ठे बैठ जाओ। आओ सारे, सारे आ जाओ, ਸਾਰੇ ਸਾਰੇ
ਬੱਚੇ ਨੇ ਜਿਹਨਾਂ ਨੂੰ ਇਹ ਪੜ੍ਹਾਉਂਦੇ ਨੇ, ਲੋੜਵੰਦ ਬੱਚੇ ਨੇ ਜਿਨ੍ਹਾਂ ਨੂੰ ਇਹ ਮੁਫਤ ਦੇ ਵਿੱਚ ਸਿੱਖਿਆ ਦਿੰਦੇ ਨੇ। ਤੇ ਅੱਜ ਉਹਨਾਂ ਦੇ ਨਾਲ
ਆਂਟੀ ਜੀ।
आ जाओ, आ जाओ, आगे आ जाओ। चलो, ये लगा।
ਇਹ ਆਪਣਾ ਹਰ ਵਾਰ ਤਿਉਹਾਰ, ਹੋਲੀ, ਦੀਵਾਲੀ, ਸਾਰੀਆਂ ਖੁਸ਼ੀਆਂ ਇਹਨਾਂ ਦੇ ਨਾਲ ਬੱਚਿਆਂ ਦੇ ਨਾਲ ਸਾਂਝਾ ਕਰਦੇ ਨੇ।
उसके बाद
ਇਹ ਬੱਚੇ ਨੇ ਜਿਨ੍ਹਾਂ ਨੂੰ
समायरा,
ਆਂਟੀ ਜੀ, ਆਂਟੀ ਜੀ, ये रहे।
आ जाओ, आ जाओ, आगे आ जाओ, जो जो रह गया। ये रख।
इज्जत तूने बांध दी।
और अंदर पड़ी है, रख दो।
अम्मा।
ਰਿਤੂ ਸੇਵਾ ਜੀ ਬੱਚਿਆਂ ਨੂੰ
आंटी ने की।
ਜਿਹੜੀ ਵਿੱਦਿਆ ਉਹ ਮੁਫਤ ਦਿੰਦੇ ਨੇ, ਕੋਈ ਟਿਊਸ਼ਨ ਦੇ ਪੈਸੇ ਨਹੀਂ ਲੈਂਦੇ, ਫ੍ਰੀ ਪੜ੍ਹਾਉਂਦੇ ਨੇ। ਤੇ ਅੱਜ ਵੀ ਬੱਚਿਆਂ ਨੂੰ ਬੁਲਾ ਕੇ ਜੋ ਗਰੀਬ ਘਰ ਦੇ ਬੱਚੇ ਨੇ, ਉਹਨਾਂ ਨੂੰ ਇਸ ਖੁਸ਼ੀ ਵਿੱਚ ਸ਼ਾਮਲ ਕਰ ਰਹੇ ਨੇ। ਆਪਣੇ ਵੱਲੋਂ ਸੂਟ ਦੇ ਕੇ, ਮਠਿਆਈਆਂ ਦੇ ਕੇ ਬੱਚਿਆਂ ਨੂੰ ਬੱਚਿਆਂ ਦਾ ਮਾਨ ਸਨਮਾਨ ਵਧਾ ਰਹੇ ਨੇ।
ਹੋਰ ਕੋਈ ਬੱਚਾ ਰਹਿ ਗਿਆ? ਆ ਜਾ, ਆ ਜਾ ਇੱਧਰੋਂ।
ਤੁਸੀਂ ਦੇਖ ਸਕਦੇ ਹੋ ਗਰੀਬ ਬੱਚੇ ਕਿਵੇਂ ਕਿੰਨੇ ਖੁਸ਼ ਨੇ ਤੇ ਕਿੰਨੀਆਂ ਖੁਸ਼ੀਆਂ ਨਾਲ ਇਸ ਤਿਉਹਾਰ ਨੂੰ ਮਨਾਉਣ ਲੱਗੇ ਨੇ। ਰੱਖੜੀ ਦਾ ਪਵਿੱਤਰ ਤਿਉਹਾਰ ਜੋ ਬੜਾ ਹੀ ਧੂਮਧਾਮ ਨਾਲ ਰਿਤੂ ਸੇਵਾ ਜੀ ਦੇ ਘਰ ਮਨਾਇਆ ਜਾ ਰਿਹਾ।
ਲੈ ਬੇਟਾ, ਧਿਆਨ
ਰਿਤੂ ਸੇਵਾ ਜੀ ਜੋ ਤੁਹਾਡੇ ਹਰਮਨ ਪਿਆਰੇ ਐਮ ਐਲ ਏ ਮੱਖਣ ਸਿੰਘ ਸੀਗੇ, ਉਹਨਾਂ ਦੀ ਨੂੰਹ ਨੇ। ਇਹ ਵੀ ਸਮਾਜ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਕੇ
ਇੱਥੇ ਦੇ ਸਮਾਨ ਦੇ ਦਿਓ ਬੱਚਿਆਂ ਨੂੰ, ਬਿਸਕੁਟ ਦੇ ਦਿਓ, ਪੈਟੀਜ਼ ਖਵਾ ਦਿਓ।
ਆਪਣਾ ਫਰਜ਼ ਨਿਭਾ ਰਹੇ ਨੇ।
ਕਿਆ ਨਹੀਂ ਕਰਨਾ ਹੈ? ਨਾ ਇੱਕ ਇੱਕ। ਹਾਂ, सबको दे दो, बिस्किट दे दो।
ਹੁਣ ਦੇਖ ਸਕਦੇ ਹੋ ਫਰੂਟੀਆਂ, ਬਿਸਕੁਟ ਵੰਡ ਕੇ ਬੱਚਿਆਂ ਨੂੰ, ਬੱਚਿਆਂ ਦਾ ਮਾਨ ਸਨਮਾਨ ਬੱਚਿਆਂ ਨੂੰ ਦੇ ਰਹੇ ਨੇ।
कौन बांध कौन रह गया? आ जा, आ जाओ, आ जाओ। इसके रह गए।
ਬੱਚੇ ਬੜੇ ਹੀ ਚਾਵਾਂ ਨਾਲ ਇਸ ਰੱਖੜੀ ਦੇ ਤਿਉਹਾਰ ਨੂੰ ਮਨਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਗਰੀਬ ਘਰਾਂ ਦੇ ਬੱਚੇ ਜਿਨ੍ਹਾਂ ਦਾ ਬੜਾ ਹੀ ਮਾਨ ਸਨਮਾਨ ਕੀਤਾ ਜਾ ਰਿਹਾ ਇੱਥੇ। ਸੂਟ ਵੰਡ ਕੇ, ਰੱਖੜੀਆਂ ਬਣਵਾ ਕੇ, ਫਰੂਟੀਆਂ, ਕੇਕ ਵੰਡ ਵੰਡ ਕੇ ਬੜੇ ਹੀ ਪਿਆਰ ਨਾਲ ਬੱਚਿਆਂ ਦਾ ਹੌਸਲਾ ਅਫਜ਼ਾਈ ਕਰ ਰਹੇ ਨੇ। ਇਸ ਟਾਈਮ ਬੱਚਿਆਂ ਨੂੰ ਪੇਟੀਆਂ ਵੰਡ ਕੇ ਬੱਚਿਆਂ ਨੂੰ ਬੱਚਿਆਂ ਦੀਆਂ ਖੁਸ਼ੀਆਂ ਲੈ ਰਹੇ ਨੇ। ਦੇਖ ਸਕਦੇ ਹੋ ਬੱਚੇ ਕਿੰਨੇ ਖੁਸ਼ ਨੇ, ਮਠਿਆਈਆਂ ਲੈ ਲੈ ਕੇ ਬੱਚੇ ਆਪਣਾ ਆਨੰਦ ਮਾਣ ਰਹੇ ਨੇ।
ਦੋ ਰਿਤੂ, ਜੋ ਤੁਸੀਂ ਬੱਚਿਆਂ ਨੂੰ ਪੜ੍ਹਾਉਂਦੇ ਹੋ, ਫ੍ਰੀ ਪੜ੍ਹਾਉਂਦੇ?
ਜੀ ਹਾਂਜੀ, ਬਿਲਕੁਲ ਫ੍ਰੀ ਪੜ੍ਹਾ ਰਹੀ ਹਾਂ ਜੀ ਮੈਂ।
ਕੋਈ ਪੈਸਾ ਨਹੀਂ ਲੈਂਦੇ?
ਨਹੀਂ ਜੀ, ਸਟੇਸ਼ਨਰੀ ਵੀ ਫ੍ਰੀ ਹੈ, ਸਾਰਾ ਕੁਝ ਫ੍ਰੀ ਹੁੰਦਾ ਹੈ ਜੀ। ਜਿੰਨੇ ਵੀ ਬੱਚੇ ਮੇਰੇ ਕੋਲੇ ਆਉਂਦੇ, ਮੇਰੇ ਕੋਲ ਢਾਈ ਸਾਲ ਹੋ ਗਏ ਇਹਨਾਂ ਬੱਚਿਆਂ ਨੂੰ ਆਉਂਦਿਆਂ, ਬਹੁਤ ਬੱਚਿਆਂ ਦੀ ਮੈਂ ਐਡਮਿਸ਼ਨਸ ਕਰਾ ਚੁੱਕੀ ਤੇ ਇਹ ਬੱਚੇ ਫ੍ਰੀ ਆਫ ਕੋਸਟ ਪੜ੍ਹਦੇ ਆ। ਸਾਡੀ ਸੰਸਥਾ ਵੱਲੋਂ ਇਹਨਾਂ ਨੂੰ ਸਾਰਾ ਸਮਾਨ ਫ੍ਰੀ ਕਰਾਇਆ ਜਾਂਦਾ ਹੈ। ਸਾਡੇ ਸ਼ਾਰਦਾ ਚੋਪੜਾ ਜੀ ਨੇ, ਉਹਨਾਂ ਵੱਲੋਂ ਸਕੂਲ ਦੇ ਵਿੱਚ ਫ੍ਰੀ ਐਡਮਿਸ਼ਨ ਦਿੱਤੀ ਜਾਂਦੀ ਹੈ ਪਲੱਸ ਟੂ ਤੱਕ ਦੇ ਜ਼ਰੂਰਤਮੰਦ ਬੱਚਿਆਂ ਨੂੰ। ਜਿਹੜੇ ਬੱਚਿਆਂ ਕੋਲੇ ਕੁਝ ਵੀ ਦੇਣ ਨੂੰ ਨਹੀਂ ਹੁੰਦੀ ਫੀਸ, ਕੋਈ ਫੀਸ ਲੈਂਦੇ ਨਹੀਂ, ਈਵਨ ਬੋਰਡ ਦੀ ਫੀਸ ਵੀ ਨਹੀਂ ਲਿੱਤੀ ਜਾਂਦੀ। ਸਾਡੀ ਸੁਸਾਇਟੀ ਸਾਰੀਆਂ ਜਿੰਨੀਆਂ ਵੀ ਬੱਚਿਆਂ ਦੀ ਜਿੰਨੀਆਂ ਕੁ ਅਸੀਂ ਜ਼ਰੂਰਤਾਂ ਪੂਰੀਆਂ ਕਰ ਸਕਦੇ ਹਾਂ, ਉਹ ਸਾਰੀਆਂ ਪੂਰੀਆਂ ਕੀਤੀਆਂ ਜਾਂਦੀਆਂ
ਹਰ ਤਿਉਹਾਰ
ਜੀ। ਹਾਂਜੀ, ਸਾਡੇ ਬੱਚਿਆਂ ਦੇ ਨਾਲ ਹੀ, ਕਿਉਂਕਿ ਤਿਉਹਾਰ ਬੱਚਿਆਂ ਨਾਲ ਹੀ ਹੁੰਦੇ ਆ। ਅਸੀਂ ਪਿੱਛੇ ਤੀਆਂ ਵੀ ਮਨਾ ਕੇ ਹਟੇ ਹਾਂ ਪਹਿਲਾਂ, ਉਸ ਤੋਂ ਦੀਵਾਲੀ, ਲੋਹੜੀ, ਹੋਲੀ, ਜੋ ਵੀ ਤਿਉਹਾਰ ਆਉਂਦਾ, ਇਹ ਮੇਰੀ ਫੈਮਿਲੀ ਦੀ ਤਰ੍ਹਾਂ ਤੁਸੀਂ ਦੇਖ ਰਹੇ ਹੋ ਬੱਚਿਆਂ ਨੂੰ ਕਿ ਕਿੰਨੀ ਇਹਨਾਂ ਦੇ ਚਿਹਰੇ ਤੇ ਖੁਸ਼ੀ ਆ ਜਾਂਦੀ ਹੈ। ਖੁਸ਼ੀਆਂ ਮੁੱਲ ਨਹੀਂ ਮਿਲਦੀਆਂ ਤੇ ਸਾਡੇ ਨਾਲ ਕਈ ਜਣੇ ਸਹਿਯੋਗ ਵੀ ਕਰਦੇ ਨੇ। ਮੇਰੀ ਭੈਣ ਨੇ ਵੱਡੇ ਰਾਨੋ ਜੀ, ਮੇਰਾ ਵੀਰਾ ਅਮਨ ਸ਼ਰਮਾ, ਇਹ ਖੜੇ ਨੇ। ਇਹਨਾਂ ਦੀ ਕੋਈ ਭੈਣ ਨਹੀਂ ਹੈਗੀ ਅਮਨ ਸ਼ਰਮਾ ਜੀ ਦੇ, ਤੇ ਤਾਂ ਇਹਨਾਂ ਨੇ ਕਿਹਾ ਸੀਗਾ ਕਿ ਮੈਨੂੰ ਵੀ ਰੱਖੜੀ ਮੈਂ ਇਹਨਾਂ ਤੋਂ ਬਣਵਾਉਂਗਾ ਅੱਜ, ਤੇ ਤਾਂ ਇਹ ਵੀਰਾ ਵੀ ਇੱਥੇ ਆਇਆ ਹੋਇਆ। ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਬੱਚਿਆਂ ਨੂੰ ਇਹਨਾਂ ਦੇ ਚਿਹਰੇ ਤੇ ਸਾਨੂੰ ਖੁਸ਼ੀ ਦੇਖਣ ਨੂੰ ਮਿਲਦੀ ਹੈ, ਉਦੋਂ ਦਿਲੋਂ ਖੁਸ਼ੀ ਹੁੰਦੀ ਹੈ ਜੀ।
ਗਿਫਟ ਵੀ ਵੰਡੇ ਗਏ?
ਹਾਂਜੀ, ਬੱਚਿਆਂ ਨੂੰ ਸੂਟ ਵੀ ਦਿੱਤੇ ਹੈ ਜੀ। ਬੱਚਿਆਂ ਨੂੰ ਜਿੰਨੇ ਅਸੀਂ ਕਰ ਸਕਦੇ ਸੀ, ਉਨੀਆਂ ਬੱਚਿਆਂ ਵਾਸਤੇ ਸੂਟ ਲੈ ਕੇ ਆਂਦੇ।
ਰਿਤੂ ਸੇਵਾ ਜੀ, ਜੋ ਹੀ ਬੜੀ ਖੁਸ਼ੀ ਨਾਲ ਗਰੀਬ ਬੱਚਿਆਂ ਨੂੰ ਪੜ੍ਹਾਉਂਦੇ ਨੇ ਅਤੇ ਹਰ ਤਿਉਹਾਰ ਬੱਚਿਆਂ ਨਾਲ ਮਨਾਉਂਦੇ ਨੇ। ਅੱਜ ਵੀ ਬੱਚਿਆਂ ਨੂੰ ਸੂਟ ਗਿਫਟ ਵੰਡ ਕੇ, ਪੈਟੀਆਂ ਵੰਡ ਕੇ, ਮਠਿਆਈ ਵੰਡ ਕੇ, ਫਰੂਟੀਆਂ ਵੰਡ ਕੇ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤਾ ਹੈ। ਵੀ ਮੈਂ ਜੋ ਨਸ਼ੇ ਦੇ ਵਿਰੁੱਧ ਤੁਸੀਂ ਮੁਹਿੰਮ ਚਲਾਈ ਹੈ, ਉਹ ਕਿੰਨੀ ਸਕਸੈਸਫੁਲ ਹੋਈ ਹੈ?
ਉਹ ਚੀਜ਼ ਵਧੀਆ ਸਕਸੈਸ ਮਿਲ ਰਹੀ ਹੈ ਤੇ ਪਰ ਸਾਥ ਚਾਹੀਦਾ ਹੀ, ਸਾਥ ਨਹੀਂ ਕੋਈ ਦਿੰਦਾ ਪਿਆ। ਬਾਕੀ ਵਧੀਆ ਕੰਮ ਚੱਲੀ ਜਾ ਰਿਹਾ ਹੈਗਾ, ਪੁਲਿਸ ਸਹਿਯੋਗ ਬਹੁਤ ਦੇ ਰਹੀ ਹੈਗੀ।
ਨਸ਼ਾ ਘਟੇ ਮਹੱਲੇ ਵਿੱਚ?
ਮਹੱਲੇ ਜੀ ਸੌ ਪਰਸੈਂਟ ਚੋਂ ਸੱਤਰ ਪਰਸੈਂਟ ਘਟ ਚੁੱਕਿਆ ਜੀ। ਹਾਂਜੀ, ਸੌ ਪਰਸੈਂਟ ਤੋਂ ਸੱਠ, ਸੌ ਚੋਂ ਸੱਤਰ ਅੱਸੀ ਪਰਸੈਂਟ ਦਾ ਫਰਕ ਪੈ ਗਿਆ ਜੀ।
ਸ਼ਰੇਆਮ ਫੜ ਕੇ ਲੋਕ ਵੇਚਦੇ ਸੀ?
ਬਾ ਹਟਾ ਦੀ, ਸਾਰੇ ਹਟਾ ਦੇ ਜੀ, ਉਹ ਬਹੁਤ ਫਰਕ ਪੈ ਰਿਹਾ। ਬਾਕੀ ਬਾਕੀ ਮੁੰਡੇ ਆਪਣੀ ਟੀਮ ਦੇ ਨਾਲ ਆ ਜੀ, ਸਾਰੇ ਸਾਰੇ ਸਾਥ ਦੇ ਰਹੇ ਆਪਣੇ ਮੁੰਡੇ ਇਹ। ਤੇ ਬਾਕੀ ਜੇ ਕੋਈ ਲੱਗਦਾ ਇਹਨਾਂ ਨੂੰ ਕੋਈ ਬੰਦਾ ਵੇਚਦਾ ਜਾਂ ਕੁਛ ਬੱਲਾ, ਮੈਨੂੰ ਨਾਲ ਦੇ ਨਾਲ ਫੋਨ ਕਰਦੇ ਤੇ ਨਾਲ ਦੇ ਮੈਂ ਜਾ ਕੇ ਚੱਕਦਾ ਜੀ ਸਾਰਿਆਂ ਨੂੰ। ਤੇ ਪੁਲਿਸ ਬਹੁਤ ਸਹਿਯੋਗ ਦੇ ਰਹੀ ਹੈ ਜੀ ਆਪਾਂ।
ਉਹ ਸਹਿਯੋਗ ਦੇ ਰਹੀ ਹੈ ਪ੍ਰਸ਼ਾਸਨ ਵੱਲੋਂ ਕੋਈ?
ਹਾਂਜੀ, ਪੁ- ਪੁਲਿਸ ਨਾ ਨਾ ਨਾ, ਪੁਲਿਸ ਨਹੀਂ ਕੋਈ ਪ੍ਰਸ਼ਾਸਨ। ਬਾਕੀ ਆਪਣੇ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਵੀ ਮੀਟਿੰਗ ਕਰਕੇ ਆਏ ਸੀਗੇ ਜੀ, ਸਾਰੇ ਸਾਥ ਦੇ ਰਹੇ ਆ ਜੀ। ਆਪਣਾ ਐਸਐਚਓ ਸਾਹਿਬ ਗੁਰਦਰਸ਼ਨ ਸਿੰਘ ਜੀ ਤੇ ਬਾਕੀ ਉਹਨਾਂ ਨਾਲ ਪੁਲਿਸ ਵਾਲੇ ਸੀਆਈਏ ਸਟਾਫ ਦੇ ਮੁੰਡੇ ਆ ਆਪਣੇ, ਸਾਰੇ ਸਾਥ ਦੇ ਰਹੇ ਜੀ ਆਪਣਾ। ਆਪਣੇ ਮਹੱਲੇ ਚੋਂ ਮੈਂ ਤਿੰਨ ਚਾਰ ਬੰਦੇ ਚੱਕ ਕੇ ਦੇ ਵੀ ਦਿੱਤੇ ਜੀ ਉਹਨਾਂ ਨੂੰ ਤੇ ਦਿੰਦੇ ਸੀਗੇ। ਇੱਕ ਮਹੱਲੇ ਚੋਂ ਕੁੜੀ ਵੀ ਚੱਕੀ ਦਾ ਸਾਡਾ ਗਿਆ ਇੱਕੀ ਚੋਂ, ਸਾਰੇ ਟਿਕੇ ਵੀ। ਹੁਣ ਮੈਡੀਸਨ ਵਾਸਤੇ ਵੀ ਕਹਿ ਰਹੇ ਆ ਕੁਝ ਲੋਕ ਵੀ ਮੈਡੀਸਨ ਦਵਾ ਦਿਓ ਸਾਨੂੰ, ਤੇ ਉਹ ਸੋਮਵਾਰ ਤੋਂ ਸ਼ੁਰੂ ਕਰ ਰਹੇ ਆ, ਉਹਨਾਂ ਨੂੰ ਮੈਡੀਸਨ ਵੀ ਦੇਵਾਂਗੇ ਅਸੀਂ।
ਜਿਵੇਂ ਆਪਾਂ ਦੇਖਦੇ ਹਾਂ ਕਿ
ਹਾਂਜੀ ਹਾਂਜੀ, ਉਹ ਮੇਰੇ ਭੈਣ ਨਹੀਂ ਸੀ, ਬਾਕੀ ਤੁਹਾਨੂੰ ਪਤਾ ਰਿਸ਼ਤੇਦਾਰੀ ਅੱਜ ਕੱਲ੍ਹ ਨਾ ਦੇ ਰਹੀਆਂ, ਤੇ ਉਹਦੇ ਕਰਕੇ ਆਪਣੀਆਂ ਭੈਣਾਂ ਤੋਂ ਰੱਖੜੀਆਂ ਬਣਾਈਆਂ, ਨਾਲੇ ਸੂਟ ਵੰਡੇ ਅਸੀਂ ਸਾਰੇ, ਤੇ ਵਧੀਆ ਤਿਉਹਾਰ ਬਣਾਇਆ। ਬਾਕੀ ਤੁਹਾਨੂੰ ਦੇਖ ਹੀ ਰਹੇ ਹੋ ਸਾਰਾ ਕੁਝ।
ਬੱਚੇ ਪੂਰੀ ਖੁਸ਼ੀ ਸੈਲੀਬ੍ਰੇਟ ਕਰ ਰਹੇ ਨੇ। ਬੱਚੇ ਰੱਖੜੀ ਬੰਨਣ ਤੋਂ ਬਾਅਦ ਭੰਗੜਾ ਪਾ ਕੇ ਖੁਸ਼ੀ ਦਾ ਇਜ਼ਹਾਰ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਬੱਚੇ ਇੰਨੇ ਖੁਸ਼ ਨੇ ਕਿ ਜਿਹਦੀ ਕਹਿਣ ਦੀ ਹੱਦ ਨਹੀਂ ਕੋਈ। ਰਿਤੂ ਸੇਵਾ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਗਰੀਬ ਬੱਚਿਆਂ ਨੂੰ ਮਾਨ ਸਨਮਾਨ ਦੇ ਰਹੇ ਨੇ। ਬੱਚੇ ਰਿਤੂ ਸੇਵਾ ਨੂੰ ਵੀ ਆਪਣੇ ਨਾਲ ਨਚਾਉਣ ਲੱਗੇ ਨੇ। ਬੱਚੀਆਂ ਰੱਖੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾ ਕੇ ਨੱਚ ਟੱਪ ਕੇ ਖੁਸ਼ੀਆਂ ਮਨਾ ਰਹੀਆਂ ਨੇ। ਮੁਲਾਜ਼ਮ ਵੀਰਾਂ ਦੇ ਰੱਖੜੀ ਬੰਨ੍ਹ ਕੇ ਰੱਖੜੀ ਤਿਉਹਾਰ ਨੂੰ ਸੈਲੀਬ੍ਰੇਟ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਰਿਤੂ ਸੇਵਾ ਜੀ ਮੁਲਾਜ਼ਮ ਵੀਰਾਂ ਦੇ ਰੱਖੜੀ ਬੰਨ੍ਹ ਕੇ ਇਸ ਤਿਉਹਾਰ ਦੀ ਸੈਲੀਬ੍ਰੇਟ ਕਰ ਰਹੇ ਨੇ।
ਇੱਕ ਮਿੰਟ ਆ ਗਿਆ।
ਵੀਰੇ ਆ ਜਾ।
ਰਿਤੂ ਸੇਵਾ ਜੀ ਨੇ ਡਰਾਈ ਫਰੂਟ ਦੇ ਡੱਬੇ ਦੇ ਕੇ ਵੀਰਾਂ ਨੂੰ ਦਾ ਸਨਮਾਨ ਕੀਤਾ ਹੈ। ਵੀਰਾਂ ਨੇ ਵੀ ਗਿਫਟ ਦੇ ਕੇ ਭੈਣਾਂ ਦਾ ਸਨਮਾਨ ਕੀਤਾ ਹੈ।
ਵੀਰੇ, ਸਾਡੀ ਫੋਟੋ ਕਰੇ।